ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਹੀ ਇੱਕੀ ਦਸੰਬਰ ਛੇ ਪੋਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਸਰਸਾ ਨਦੀ ਦੇ ਕੰਢੇ ਤੇ ਜੰਗ ਹੋਇਆ। ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਅਲੱਗ ਦਿਸ਼ਾ ਨੂੰ ਹੋ ਗਏ, ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਅਲੱਗ ਨੂੰ ਹੋ ਗਏ, ਸਾਰਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਜਿਨ੍ਹਾਂ ਦੀ ਬਦੌਲਤ ਅੱਜ ਸਾਡੇ ਸਿਰਾਂ ਤੇ ਦਮਾਲੇ ਨੇ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਹੱਸਦੇ ਖੇਡਦੇ ਤੁਰੇ ਫਿਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹੋਏ ਅਸੀਂ ਹੁਣ ਫਤਿਹਗੜ੍ਹ ਸਾਹਿਬ ਨੂੰ ਜਾਵਾਂਗੇ। ਨਾਲ ਜੁੜੇ ਰਹੋ ਤੇ ਮੈਂ ਨਾਲ ਦੀ ਨਾਲ ਜਿਹੜਾ ਇੰਸਟਾ ਤੇ ਤੁਹਾਨੂੰ ਅਪਡੇਟ ਦਿੰਦਾ ਰਹੂੰਗਾ, ਜੇ ਕੋਈ ਸਾਡੇ ਨਾਲ ਜੁੜ ਕੇ ਨਾਲ ਤੁਰਨਾ ਚਾਹੁੰਦਾ ਤੇ ਜਿਹੜੇ ਜਿਹੜੇ ਸ਼ਹਿਰ 'ਚ ਆਪਾਂ ਲੰਘਾਂਗੇ ਤੁਹਾਨੂੰ ਮੈਂ ਜ਼ਰੂਰ ਅਪਡੇਟ ਕਰੂੰਗਾ, ਤੇ ਤੁਸੀਂ ਵੀ ਜੇ ਚਾਹੋ ਤੇ ਨਾਲ ਤੁਸੀਂ ਤੁਰ ਸਕਦੇ ਹੋ। ਤੇ ਬਾਕੀ ਮਿਲਦੇ ਆ ਅੱਗੇ ਦੇ ਸਫ਼ਰ ਦੇ ਵਿੱਚ। ਚੱਲਦੇ ਚੱਲਦੇ ਕਾਫੀ ਅੱਗੇ ਆ ਗਏ ਆ ਤੇ ਹੁਣ ਜੰਡਿਆਲੇ ਪਹੁੰਚੇ ਆ, ਚਾਰ ਕੁ ਘੰਟੇ ਪਹੁੰਚ ਗਏ ਆ ਤੇ ਇੱਥੋਂ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਤੇ ਫੇਰ ਅੱਗੇ ਨੂੰ ਚੱਲਦੇ ਆ ਆਪਾਂ। ਤਕਰੀਬਨ ਤਕਰੀਬਨ ਪੰਦਰਾਂ ਕਿਲੋਮੀਟਰ ਪਲੱਸ ਆਪਾਂ ਕ੍ਰਾਸ ਕਰ ਲਿਆ ਵਾ ਤੇ ਹੁਣ ਅੱਜ ਦਾ ਆਪਣਾ ਟਾਰਗੇਟ ਇਹੀ ਹੈ ਕਿ ਅੱਜ ਅਸੀਂ ਰਈਏ ਪਹੁੰਚ ਜਾਈਏ ਕਿਸੇ ਵੀ ਹਾਲਤ ਦੇ ਵਿੱਚ, ਤੇ ਜੇ ਅਸੀਂ ਰਈਏ ਛੇਤੀ ਪਹੁੰਚ ਗਏ ਤੇ ਫਿਰ ਅੱਗੇ ਬਿਆਸ ਆਪਾਂ ਸਟੇ ਕਰਾਂਗੇ ਰਾਤ ਦਾ, ਨਹੀਂ ਤੇ ਅੱਜ ਦਾ ਸਟੇ ਜਿਹੜਾ ਵਾ ਉਹ ਰਈਏ ਕਰਾਂਗੇ। ਤੇ ਫਿਰ ਮੁੜ ਕੇ ਕੱਲ ਨੂੰ ਜਿਹੜਾ ਵਾ ਉਸ ਤੋਂ ਬਾਅਦ ਆਪਾਂ ਰਈਏ ਤੋਂ ਚੱਲ ਕੇ ਕੱਲ ਦਾ ਜਿਹੜਾ ਸਟੇ ਆ ਉਹ ਅਸੀਂ ਸੋਚਿਆ ਵਾ ਕਰਤਾਰਪੁਰ ਸਾਹਿਬ ਤੱਕ, ਜੇ ਅਸੀਂ ਕਰਤਾਰਪੁਰ ਸਾਹਿਬ ਤੱਕ ਕੱਲ ਪਹੁੰਚ ਗਏ। ਬਾਕੀ ਹੁਣ ਪਹਿਲਾਂ ਰਈਏ ਪਹੁੰਚੀਏ ਤੇ ਸ਼ਾਮ ਨੂੰ ਮਤਲਬ ਚਾਰ ਵਜੇ ਅਸੀਂ ਤੁਰਨਾ ਬੰਦ ਕਰਨਾ ਪੈਣਾ। ਉਹ ਹਨੇਰੇ ਦੇ ਵਿੱਚ ਤੁਰਨਾ ਬਹੁਤ ਔਖਾ ਵਾ ਤੇ ਕੰਮ ਥੋੜਾ ਰਿਸਕੀ ਵੀ ਆ, ਤੇ ਇਸ ਕਰਕੇ ਅਸੀਂ ਚਾਰ ਸਾਢੇ ਚਾਰ ਵਜੇ ਨਾ ਕੋਈ ਲੱਭਣ ਦੀ ਥਾਂ- ਰਹਿਣ ਦੀ ਥਾਂ ਲੱਭਣ ਲੱਗ ਪੈਣਾ ਵਾ, ਤਾਂ ਕਿ ਅਸੀਂ ਪੰਜ ਛੇ ਵਜੇ ਤੱਕ ਨਾ, ਜਦੋਂ ਤੱਕ ਹਨੇਰਾ ਹੁੰਦਾ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਕਿਤੇ ਆਪਣਾ ਪੱਕਾ ਟਿਕਾਣਾ ਲੈ ਲਈਏ ਜਿੱਥੇ ਆਪਾਂ ਰਾਤ ਰੁਕ ਸਕੀਏ। ਜਿੱਥੇ ਸਾਡਾ ਅੱਜ ਦਾ ਸਟੇ ਦਾ ਪਲਾਨ ਆ ਉਹ ਇੱਥੋਂ ਰਈਆ ਤਕਰੀਬਨ ਤਕਰੀਬਨ ਦਸ ਕੁ ਕਿਲੋਮੀਟਰ ਜੇ ਪਿਆ ਵਾ, ਤੇ ਟਾਂਗਰੇ ਤੋਂ ਅੱਗੇ ਲੰਘ ਕੇ ਅਸੀਂ ਖਿਲਚੀਆਂ ਤੋਂ ਚਾਰ ਕੁ ਕਿਲੋਮੀਟਰ ਤੇ ਤਿੰਨ ਕੁ ਕਿਲੋਮੀਟਰ ਪਿੱਛੇ ਆ ਮੇਰੇ ਖਿਆਲ ਨਾਲ। ਤੇ ਇੱਥੋਂ ਜਿਹੜਾ ਵਾ ਰਈਆ ਦਸ ਕਿਲੋਮੀਟਰ ਆ, ਮਤਲਬ ਸੱਤ ਕਿਲੋਮੀਟਰ ਉਸ ਤੋਂ ਵੀ ਅੱਗੇ ਆ। ਤੇ ਹੁਣ ਥੋੜੀ ਦੇਰ ਇੱਥੇ ਰੈਸਟ ਕਰਾਂਗੇ, ਜਲ ਪਾਣੀ ਛਕ ਲਈਏ, ਵੇਖੀਏ ਨਲਕੇ ਪਾਣੀ ਆਉਣ ਵੀ ਡਿਆ ਕਿ ਨਹੀਂ ਆਉਣ ਡਿਆ। ਪੈਰਾਂ ਦੀ ਬੱਸ ਹੋ ਚੁੱਕੀ ਆ, ਥੋੜੀ ਦੇਰ ਬੂਟ ਲਾਏ ਹੁਣ, ਜਲ ਪਾਣੀ ਵੇਖੀਏ ਆਉਣ ਡਿਆ ਕਿ ਨਹੀਂ, ਛਕ ਕੇ ਤੇ ਫਿਰ ਅੱਗੇ ਨੂੰ ਲੰਘਦੇ। ਹੈਗਾ ਹੈਗਾ। ਸੱਤ ਅੱਠ ਕਿਲੋਮੀਟਰ ਤੁਰਨ ਤੋਂ ਬਾਅਦ ਮਸਾਂ ਹੀ ਪਾਣੀ ਪੀਣ ਨੂੰ ਮਿਲਿਆ, ਕਿਉਂਕਿ ਬਾਈਪਾਸ ਹੋਣ ਕਰਕੇ ਢਾਬੇ ਵੀ ਕਿੰਨੀ ਕਿੰਨੀ ਦੂਰ ਆਉਂਦੇ ਆ, ਤੇ ਜਲ ਦੀ ਬੋਤਲ, ਪਾਣੀ ਦੀ ਬੋਤਲ ਮੈਂ ਤਾਂ ਨਹੀਂ ਲਈ ਕਿ ਚੁੱਕਣਾ ਭਾਰ ਦਾ, ਭਾਰ ਚੁੱਕ ਕੇ ਤੁਰਨਾ ਹੋਰ ਔਖਾ ਹੋ ਜਾਂਦਾ। ਇਦਾਂ ਹੀ ਮਸਾਂ ਤੁਰਿਆ ਜਾਂਦਾ, ਪਾਣੀ ਦੀ ਬੋਤਲ ਨਾਲ ਭਾਰ ਹੋਰ ਵੱਧ ਜਾਣਾ। ਇਸ ਕਰਕੇ ਬਸ ਜਿੱਥੋਂ ਕੁ ਜਲ ਮਿਲ ਜਾਂਦਾ ਵਾ ਉੱਥੋਂ ਕੁ ਛਕ ਲਈਦਾ ਵਾ ਤੇ ਹੌਲੀ ਹੌਲੀ ਤੁਰੇ ਜਾਂਦੇ ਆ। ਹੁਣ ਥੋੜੀ ਦੇਰ ਇੱਥੇ ਲੰਮੇ ਪੈ ਲਈਏ, ਫਿਰ ਅੱਗੇ ਨੂੰ ਤੁਰਦੇ ਆ।
ਪੰਦਰਾਂ ਕੁ ਮਿੰਟ ਰੈਸਟ ਕਰਨ ਤੋਂ ਬਾਅਦ ਅਸੀਂ ਫਿਰ ਤੁਰ ਪਏ ਆ ਤੇ ਇੱਥੋਂ ਨੌਂ ਕਿਲੋਮੀਟਰ ਰਈਆ ਤੇ ਦੋ ਕੁ ਵਜੇ ਦਾ ਟਾਈਮ ਹੋਇਆ ਵਾ ਤੇ ਦੋ ਦੋ ਘੰਟੇ ਦੇ ਵਿੱਚ ਵਿੱਚ ਮੈਨੂੰ ਲੱਗਦਾ ਹੈ ਕਿ ਰਈਏ ਪਹੁੰਚ ਜਾਂਗੇ। ਤੇ ਜੇ ਅਸੀਂ ਚਾਰ ਕੁ ਵਜੇ ਤੱਕ ਰਈਏ ਪਹੁੰਚ ਗਏ ਤੇ ਫਿਰ ਤੇ ਅਸੀਂ ਬਿਆਸ ਨੂੰ ਅੱਗੇ ਜਾ ਸਕਦੇ ਹਾਂ, ਪਰ ਜੇ ਉਸ ਤੋਂ ਲੇਟ ਹੋਇਆ ਫਿਰ ਅੱਜ ਦਾ ਸਟੇ ਜਿਹੜਾ ਉਹ ਰਈਏ ਹੀ ਹੋਏਗਾ। ਬਾਕੀ ਵੇਖਦੇ ਹਾਂ, ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਉਨਾ ਪੈਂਡਾ ਨਿਕਲ ਜੇ, ਕਿ ਜਿੰਨਾ ਕੱਢੀ ਜਾਵਾਂਗੇ ਸਾਡੇ ਲਈ ਉਨਾ ਹੀ ਵਧੀਆ ਵਾ, ਕਿਉਂਕਿ ਪਹਿਲੇ ਦਿਨ ਦੇ ਵਿੱਚ ਵਿੱਚ ਅਸੀਂ ਜਿੰਨਾ ਜੇ ਜ਼ਿਆਦਾ ਕੱਢ ਗਏ, ਉਸ ਤੋਂ ਬਾਅਦ ਜਿਹੜਾ ਵਾ ਬਰਾਬਰ ਬਰਾਬਰ ਡਿਸਟੈਂਸ ਤੇ ਸਾਨੂੰ ਸਟੇ ਮਿਲੀ ਜਾਣਗੇ। ਪਹਿਲੇ ਦਿਨ ਦਾ ਪੈਂਡਾ ਜ਼ਿਆਦਾ ਆ, ਕਿਉਂਕਿ ਜੇ ਪਹਿਲੇ ਦਿਨ ਅਸੀਂ ਘੱਟ ਕੱਢਦੇ ਆ ਫਿਰ ਦੂਜੇ ਦਿਨ ਸਾਨੂੰ ਥੋੜ੍ਹਾ ਜਿਹਾ ਵੱਧ ਕੱਢਣਾ ਪਏਗਾ। ਤੇ ਮੈਨੂੰ ਇਹੀ ਹੈ ਕਿ ਜੇ ਅੱਜ ਅੱਜ ਅਸੀਂ ਵੱਧ ਕੱਢ ਲਈਏ। ਬਾਕੀ ਦੇਖੋ ਰਈਏ ਪਹੁੰਚ ਕੇ ਪਤਾ ਲੱਗੇਗਾ ਕਿ ਕੀ ਬਣਦਾ। ਹੁਣੇ ਹੁਣੇ ਇੱਕ ਬਾਈ ਮਿਲਿਆ ਤੇ ਹਿੰਦੂ ਪਰਿਵਾਰ ਚੋਂ ਸੀਗਾ ਤੇ ਮਸਤਾਨਾ ਸੀਗਾ, ਕਾਫੀ ਮਸਤਾਨਾ ਸੀਗਾ। ਤੇ ਉਹ ਨਾ ਅੱਧਾ ਅੱਧਾ ਕਿਲੋਮੀਟਰ ਤੋਂ ਵੱਧ ਅੱਗੇ ਨਿਕਲ ਗਿਆ ਹੋਣਾ। ਉਹ ਫਿਰ ਉੱਥੋਂ ਬਾਈਕ ਮੋੜ ਕੇ ਵਾਪਸ ਆਇਆ ਤੇ ਉਹਨੇ ਆ ਕੇ ਨਾ ਮੇਰੇ ਹੱਥ 'ਚ ਆ ਪੰਜਾਹ ਰੁਪਏ ਦਿੱਤੇ ਤੇ ਮੈਂ ਕਿਹਾ ਹਾਂਜੀ ਕੋਈ ਗੱਲ ਨਹੀਂ, ਮੈਂ ਮੱਥਾ ਟੇਕ ਦੂੰਗਾ, ਕਿਉਂਕਿ ਪਹਿਲਾਂ ਵੀ ਮੈਨੂੰ ਇੱਕ ਵੀਰ ਮਿਲਿਆ, ਉਹਨਾਂ ਨੇ ਮੈਨੂੰ ਸੌ ਦਿੱਤਾ ਤੇ ਕਿਹਾ ਕਿ ਮੱਥਾ ਟੇਕ ਦਿਓ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਹਾਂਜੀ ਮੈਂ ਕੋਈ ਗੱਲ ਨਹੀਂ ਮੱਥਾ ਟੇਕ ਦੂੰਗਾ। ਤੇ ਉਹ ਉਹ ਵੀਰ ਮੈਨੂੰ ਕਹਿੰਦਾ ਕਹਿੰਦਾ ਨਹੀਂ ਇਹ ਮੱਥਾ ਟੇਕਣ ਲਈ ਨਹੀਂ ਆ, ਮੈਂ ਤੁਹਾਨੂੰ ਦਿੱਤੇ ਆ। ਤੇ ਮਤਲਬ ਉਹ ਵੇਖਣ ਤੋਂ ਵੀ ਮਤਲਬ ਬੜਾ ਮਸਤਾਨਾ ਜਿਹਾ ਲੱਗ ਰਿਹਾ ਸੀਗਾ, ਪਰ ਕਹਿੰਦਾ ਮੈਂ ਇੰਨੇ ਜੋਗਾ ਨਹੀਂ, ਪਰ ਮੈਂ ਤਾਂ ਵੀ ਆਪਣੀ ਜੇਬ ਚੋਂ ਕੱਢ ਕੇ ਦੇ ਰਿਹਾ। ਆਹ ਜਿਹੜੇ ਪੰਜਾਹ ਲੱਖ ਪੰਜਾਹ ਰੁਪਈਏ ਆ ਨਾ, ਇਹ ਪੰਜਾਹ ਰੁਪਈਏ ਨਹੀਂ, ਮੇਰੇ ਲਈ ਪੰਜਾਹ ਲੱਖ ਤੋਂ ਵੀ ਵੱਧ ਆ। ਮਤਲਬ ਮੈਂ ਐਕਸਪਲੇਨ ਨਹੀਂ ਕਰ ਪਾ ਰਿਹਾ ਕਿ ਮਤਲਬ ਨਾਲੇ ਤੁਰਦੇ ਤੁਰਦੇ ਨਾ ਇੱਕ ਹੁਣੇ ਮੈਂ ਪੈਲੇਸ ਦੇ ਸਾਹਮਣੇ ਲੰਘਿਆ ਤੇ ਗੱਲ ਆਈ ਦਿਮਾਗ ਦੇ ਵਿੱਚ ਕਿ ਕੁਝ ਆਪਣੇ ਸਿੱਖ ਧਰਮ ਚੋਂ ਨਾ ਹੋ ਕੇ ਵੀ ਕੁਝ ਹਿੰਦੂ ਵੀਰ ਇਹੋ ਜਿਹੇ ਆ ਜਿਨ੍ਹਾਂ ਦੇ ਜਨਮ ਦਿਨ ਜਿਹੜੇ ਆ ਉਹ ਸ਼ਹੀਦੀ ਦਿਹਾੜਾਂ ਦੇ ਵਿੱਚ ਆਉਂਦੇ ਆ, ਤਾਂ ਵੀ ਉਹ ਆਪਣੇ ਜਨਮ ਦਿਨ ਨਹੀਂ ਮਨਾਉਂਦੇ, ਸਿਰਫ ਇਸ ਗੱਲ ਕਰਕੇ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ, ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ, ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਜਨਮ ਦਿਨ ਤੱਕ ਨਹੀਂ ਮਨਾਉਂਦੇ। ਤੇ ਜਿਹੜੇ ਮੈਂ ਪੈਲੇਸ ਦੇ ਅੱਗੋਂ ਲੰਘਿਆ, ਮੇਰੇ ਅੰਦਰ ਝਾਤੀ ਪਈ ਤੇ ਅੰਦਰ ਸਾਰਾ ਟੱਬਰ ਹੀ ਜਿਹੜਾ ਵਾ ਪੱਗ ਪੱਗਾਂ ਬੰਨੀਆਂ ਸੀ ਸਿਰ ਤੇ, ਸਾਰਾ ਸਰਦਾਰ ਸਰਦਾਰ ਸੀਗੇ, ਸਾਰੇ ਸਰਦਾਰ ਸੀਗੇ। ਤੇ ਦੇਖ ਕੇ ਇਹਨਾਂ ਚੀਜ਼ਾਂ ਨੂੰ ਦੁੱਖ ਵੀ ਲੱਗਦਾ ਵਾ ਕਿ ਮਤਲਬ ਅਗਲੇ ਸਾਡੇ ਧਰਮ ਦੇ ਨਾ ਹੋ ਕੇ ਵੀ ਇੰਨਾ ਦਰਦ ਰੱਖਦੇ ਆ ਤੇ ਸਾਡੇ ਵਾਲੇ ਆ ਉਹਨਾਂ ਦੇ ਵਿੱਚ ਭਾਵਨਾ ਮੁੱਕਦੀ ਜਾਂਦੀ ਆ। ਮੈਂ ਵੀ ਕੋਈ ਬਹੁਤਾ ਸਮਝਦਾਰ ਨਹੀਂ ਆ, ਮਹਾਰਾਜ ਦੀ ਸੋਝੀ ਬਖਸ਼ਣ। ਖੈਰ ਆਪਾਂ ਚੱਲਦੇ ਆ ਆਪਣੇ ਅੱਗੇ ਦੇ ਸਫ਼ਰ ਵੱਲ ਤੇ ਪਹੁੰਚਣ ਵਾਲੇ ਆ, ਬਸ ਥੋੜੀ ਦੇਰ ਚ ਰਈਏ, ਫਿਰ ਪਹੁੰਚ ਕੇ ਤੇ ਤੁਹਾਨੂੰ ਦੱਸਦੇ ਆ ਕਿੱਥੇ ਆਪਾਂ ਸਟੇ ਕਰਦੇ ਆ। ਹੁਣ ਮਹਾਰਾਜ ਦੀ ਕਿਰਪਾ ਨਾਲ ਰਈਏ ਪਹੁੰਚ ਗਏ ਆ ਤੇ ਰਈਏ ਚੌਂਕ ਲੰਘਦੇ ਹੀ ਅੱਗੇ ਇੱਕ ਰੋਡ ਆ, ਫੇਰੂਮਾਨ ਰੋਡ ਕਰਕੇ, ਉੱਥੇ ਨਾਲ ਹੀ ਸੱਜੇ ਹੱਥ ਹੀ ਗੁਰਦੁਆਰਾ ਸਾਹਿਬ ਆ ਭਗਤ ਨਾਮਦੇਵ ਜੀ ਦਾ। ਤੇ ਉੱਥੇ ਗੱਲ ਕੀਤੀ ਆ ਕੇ ਆਪਾਂ ਤੇ ਉਹਨਾਂ ਨੇ ਬਹੁਤ ਸੋਹਣਾ ਕਮਰਾ ਦਿੱਤਾ ਰਹਿਣ ਲਈ ਤੇ ਬੜੀ ਸੇਵਾ ਕੀਤੀ ਗੁਰੂ ਘਰ ਚ ਆ ਕੇ, ਇਹਨਾਂ ਨੇ ਬਹੁਤ ਸੇਵਾ ਕੀਤੀ ਸਿੰਘਾਂ ਨੇ ਸਾਰਿਆਂ ਨੇ। ਤੇ ਬਾਕੀ ਹੁਣ ਪ੍ਰਸ਼ਾਦਾ ਛਕ ਕੇ ਤੇ ਥੋੜ੍ਹਾ ਆਰਾਮ ਕਰਦੇ ਹਾਂ ਤੇ ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੇ ਸਫ਼ਰ ਦੇ ਵਿੱਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।